ਤੇ ਹਾਂਜੀ, ਫਿਲੌਰ ਖੜੇ ਆ ਜੀ। ਫਿਲੌਰ ਇੱਕ ਨਿਊਲੀ ਓਪਨ ਰੈਸਟੋਰੈਂਟ ਹੋਇਆ ਜੀ, ਤੇ ਜਿੱਥੇ ਅਸੀਂ ਇੱਕ ਕੈਫੇ ਆ ਜਿੱਥੇ ਪਹੁੰਚੇ ਹਾਂ ਜੀ। ਇਹ ਹੈ ਜੀ 360 ਡਿਗਰੀ ਪੀਜ਼ਾ ਫਿਲੌਰ ਦੇ ਵਿੱਚ, ਤੇ ਇਹ ਹੈ ਜੀ ਇਹਨਾਂ ਦਾ ਇੱਕ ਸਟਾਰਟਿੰਗ ਬਾਹਰੋਂ ਲੁੱਕ ਵੀ ਕਿਵੇਂ ਦਾ ਹੈਗਾ, ਕਿਵੇਂ ਦਾ ਨਹੀਂ। ਤੇ ਆਓ ਅੰਦਰ ਚੱਲਦੇ ਹਾਂ ਤੇ ਅੰਦਰ ਚੱਲ ਕੇ ਦਿਖਾਉਂਦੇ ਤੁਹਾਨੂੰ ਸਾਰਾ ਦਾ ਸਾਰਾ ਜਿਹੜਾ ਇਹਨਾਂ ਦਾ ਕਿਵੇਂ ਦਾ ਹੈਗਾ, ਬੈਠਣ ਦਾ ਸਿਟਿੰਗ ਕਿਵੇਂ ਦੀ ਆ, ਬਾਕੀ ਸਾਰਾ ਕਿਵੇਂ ਦਾ ਆ। ਤੇ ਆਹ ਹੈ ਜੀ ਇਹਨਾਂ ਦੀ ਸਿਟਿੰਗ, ਤੇ ਇੱਥੇ ਕਾਫੀ ਵਧੀਆ ਖੁੱਲ੍ਹੀ ਡੁੱਲੀ ਸਿਟਿੰਗ ਹੈ ਇੱਥੇ। ਤੇ ਇੱਧਰ ਤੁਸੀਂ ਕਾਫੀ ਰੰਗ ਬਰੰਗਾ ਡਿਜ਼ਾਈਨ ਹੈ ਇੱਥੇ ਇਹਨਾਂ ਦਾ। ਤੇ ਇੱਧਰ ਤੁਸੀਂ ਜਦੋਂ ਤੁਸੀਂ ਅੱਗੇ ਵਧੀ ਜਾਣਾ, ਨਾਲ ਨਾਲ ਤੁਹਾਨੂੰ ਇੱਕ ਇੱਥੇ ਸੈਲਫੀ ਪੁਆਇੰਟ ਮਿਲ ਜਾਣਾ ਹੈ, ਫੋਟੋ ਖਿੱਚਣ ਲਈ ਮਿਲ ਜਾਣਾ ਆ, ਸਨੈਪਚੈਟ ਪਾਉਣ ਲਈ ਮਿਲ ਜਾਣਾ ਤੁਹਾਨੂੰ। ਕਿਆ ਬਾਤ ਹੈ। ਤੇ ਆਹ ਇੱਧਰ ਆ ਗਿਆ ਇਹਨਾਂ ਦਾ ਕਾਊਂਟਰ, ਤੇ ਇੱਥੋਂ ਇਹਨਾਂ ਦਾ ਜਿਹੜਾ ਪੂਰਾ ਪ੍ਰੋਪਰ ਕੰਮ ਸਫਾਈ ਹੁੰਦਾ। ਤੇ ਇੱਧਰਲੇ ਪਾਸੇ ਇੱਕ ਇੱਧਰ ਸਪੈਸ਼ਲ ਪਰਸਨਲ ਕੈਬਨ ਬਣਾਏ ਹੋਏ ਆ ਇੱਥੇ ਇਹਨਾਂ ਨੇ, ਆਹ ਦੇਖ ਸਕਦੇ ਹੋ ਤੁਸੀਂ। ਇਹਦੇ ਪ੍ਰੋਪਰ ਬਲੈਂਡਿੰਗ ਕੀਤੀ ਹੋਈ ਆ, ਤੇ ਆ ਇੱਥੇ ਤੁਸੀਂ ਦੇਖ ਸਕਦੇ ਹੋ 360 ਡਿਗਰੀ ਦੀ ਜਿਹੜੀ ਹੈਗੀ ਆ ਪ੍ਰੋਪਰ ਬਲੈਂਡਿੰਗ ਆ, ਤੇ ਬਹੁਤ ਵਧੀਆ। ਤੇ ਚਲੋ ਹੁਣ ਗੱਲਬਾਤ ਕਰਦੇ ਹਾਂ ਆਪਾਂ ਇੱਥੇ ਦੇ ਓਨਰ ਨਾਲ ਤੇ ਕਿਵੇਂ ਦਾ ਇਹਨਾਂ ਦਾ ਫੂਡ, ਤਾਂ ਬਾਕੀ ਚੱਲਦੇ ਹਾਂ, ਕਰਦੇ ਹਾਂ ਟੇਸਟ। ਹਾਂਜੀ ਭਾਜੀ, 360 ਪੀਜ਼ਾ ਵਾਲਿਆਂ ਦਾ ਪਹਿਲਾਂ ਤਾਂ ਖਾਣਾ ਦੱਸੋ ਕਿਵੇਂ ਦਾ ਲੱਗਿਆ?
ਖਾਣਾ ਭਾਜੀ ਇਹਨਾਂ ਦਾ ਇੱਕ ਨੰਬਰ ਆ।
ਅੱਛਾ ਜੀ।
4 ਤਰੀਕ ਇਹਨਾਂ ਦੀ ਓਪਨਿੰਗ ਹੋਈ ਸੀਗੀ ਅਤੇ 4 ਤਰੀਕ ਤੋਂ ਅਸੀਂ 5 ਤਰੀਕ ਆਏ ਹਾਂ।
ਅੱਛਾ ਜੀ।
ਬਹੁਤ ਵਧੀਆ ਖਾਣਾ ਲੱਗਾ। 5 ਤਰੀਕ ਤੋਂ ਲੈ ਕੇ ਡੇਲੀ ਆ ਰਹੇ ਹਾਂ।
ਅੱਛਾ, ਕਿਆ ਬਾਤ।
ਹਾਂਜੀ ਭਾਜੀ,
ਤੇ ਸਾਰੀ ਫੈਮਿਲੀ ਇਕੱਠੇ ਹੀ ਹੋ?
ਅੱਜ ਫੈਮਿਲੀ ਨਾਲ ਆਏ ਹਾਂ, ਉੱਦਾਂ ਇੱਥੇ ਜੋਬ ਕਰਦਾ ਮੈਂ ਅਤੇ ਫਿਰ ਦੁਪਹਿਰ ਨੂੰ ਖਾਣਾ ਇੱਥੇ ਹੀ ਹੁੰਦਾ ਆਪਣਾ ਜੀ।
ਅੱਛਾ। ਅੱਛਾ,
ਸਤਿ ਸ਼੍ਰੀ ਅਕਾਲ ਦੋ।
ਕਿਵੇਂ ਲੱਗਾ ਤੁਹਾਨੂੰ ਖਾਣਾ?
ਮੈਂ ਪੰਜ ਖਾਣੇ।
ਨਹੀਂ, ਫ੍ਰੈਂਚ ਫਰਾਈਜ਼ ਖਾਣੇ ਕਿਵੇਂ ਦੇ ਲੱਗੇ? ਫ੍ਰੈਂਚ ਫਰਾਈਜ਼
ਟੇਸਟੀ ਲੱਗੇ?
ਟੇਸਟੀ ਲੱਗੇ?
ਬੋਲ ਕੇ ਦੱਸੋ ਪੁੱਤ।
ਵਧੀਆ ਲੱਗੇ ਨਾ?
ਅੱਛੇ ਲੱਗੇ ਆ।
ਓਹ ਕੀ ਬਾਤ ਹੈ, ਚਲੋ ਬਹੁਤ ਵਧੀਆ ਜੀ, thank you so much.
Okay ਭਾਈ।
ਤੇ ਫਾਈਨਲੀ ਸਾਡਾ ਫਸਟ ਮੈਨਿਊ ਰੈਡੀ ਆ, ਤੇ ਇਹ ਆ ਗਿਆ ਸਾਡੇ ਕੋਲ ਪੀਜ਼ਾ, ਤੇ ਇਹ ਆ ਗਿਆ ਸਾਡਾ ਗਾਰਲਿਕ ਬ੍ਰੈਡ, ਦੇਖ ਸਕਦੇ ਹੋ ਤੁਸੀਂ। ਤੇ ਇਹ ਪਨੀਰ ਵਾਲਾ ਆ, ਤੇ ਇਹ ਹੈਗਾ ਆ garlic bread, stuff garlic bread. ਤੇ ਚੈੱਕ ਕਰਦੇ ਆ, ਪਹਿਲਾਂ ਸਟਾਰਟ ਕਰਦੇ ਆ ਆਪਾਂ ਪੀਜ਼ੇ ਨੂੰ, ਕਰਦੇ ਆ ਬਾਅਦ ਚ, ਤੇ ਪਹਿਲਾਂ ਸਟੱਫ ਗਾਰਲਿਕ ਬ੍ਰੈਡ ਤੇ ਪੀਸ ਚੱਕਣਾ ਗੱਭਿਓ। ਓਏ ਹੋਏ ਹੋਏ, ਕਿਆ ਬਾਤ ਹੈ, ਚੈੱਕ ਕਰੋ ਯਾਰ ਤੁਸੀਂ, ਜ਼ਬਰਦਸਤ। ਤੇ ਇਹ ਨਾਲ ਇੱਕ ਦਿੱਤਾ ਇਹਨਾਂ ਨੇ ਚੀਜ਼। ਉਹ ਚੀਜ਼ ਇਹਦਾ ਬਹੁਤ ਵਧੀਆ, ਬਹੁਤ ਕਮਾਲ ਦਾ ਫਲੇਵਰ ਇਹਦਾ। ਤੇ ਨਾਲ ਜਿਹੜੀ ਡਿਪ ਸੌਸ ਹੈ ਨਾ, ਡਿਪ ਦਾ ਫਲੇਵਰ ਹੋਰ ਵੀ ਇਹਨੂੰ ਜ਼ਿਆਦਾ ਇਨਹੈਂਸ ਕਰ ਦਿੰਦਾ ਹੈ। ਕਮਾਲ ਨੂੰ ਆਹ ਚੀਜ਼ ਵਧੀਆ ਲੱਗੀ ਇਹਨਾਂ ਦੀ। ਗਾਰਲਿਕ ਬ੍ਰੈਡ ਕਮਾਲ ਦੀ, ਸਟੱਫ ਗਾਰਲਿਕ ਬ੍ਰੈਡ ਦੁਬਾਰਾ ਆਰਡਰ ਕੀਤੀ ਜਾ ਸਕਦੀ ਹੈ।
ਬਹੁਤ ਵਧੀਆ। ਤੇ ਹੁਣ ਵਾਰੀ ਆ ਗਈ ਪੀਜ਼ੇ ਦੀ। ਪੀਜ਼ਾ ਚੈੱਕ ਕਰਦੇ ਹਾਂ ਤੇ ਕਿਵੇਂ ਦਾ ਫਲੇਵਰ ਆ। ਨਹੀਂ, ਵਾਕਈ ਚੀਜ਼ ਕੁਆਲਿਟੀ ਇਹਨਾਂ ਦੀ ਬਹੁਤ ਵਧੀਆ ਹੈ। ਤੇ ਜਿਵੇਂ ਬਾਈ ਉਹਨਾਂ ਨੇ ਕਿਹਾ ਸੀ ਵੀ ਚੀਜ਼ ਇਹਨਾਂ ਡਿਫਰੈਂਟ ਆ, ਕੰਸੈਪਟ ਬਹੁਤ ਵਧੀਆ, ਮਤਲਬ ਪੀਜ਼ਾ ਵਧੀਆ ਲੱਗ ਰਿਹਾ ਮੈਨੂੰ ਸ਼ਕਲ ਵਾਈਜ਼, ਤੇ ਬਾਕੀ ਟੇਸਟ ਤੇ ਪਤਾ ਲੱਗ ਜਾਣਾ। ਬਟ ਟੋਟਲੀ ਡਿਫਰੈਂਟ, ਕਮਾਲ। ਇਹ ਹੈਗਾ ਜੀ ਉਹਨਾਂ ਦਾ ਪੰਜਾਬੀ ਪੀਜ਼ਾ, ਪੰਜਾਬੀ ਫਲੇਵਰਡ, ਬਹੁਤ ਵਧੀਆ। ਪਨੀਰ ਬਹੁਤ ਵਧੀਆ ਤੇ ਬੜੀ ਸੋਹਣੀ ਇਹਦੇ ਵਿੱਚ ਨਾ ਸਟਫਿੰਗ ਕੀਤੀ ਹੈ, ਮਸਾਲਾ ਲਾ ਕੇ ਸਟਫਿੰਗ ਬਹੁਤ ਸੋਹਣੀ ਕੀਤੀ ਹੋਈ ਆ, ਬਹੁਤ ਵਧੀਆ। ਹਜੇ ਇਹਦੇ ਉੱਤੇ ਅਸੀਂ ਕੁਛ ਨਹੀਂ ਪਾਇਆ, ਨਾ ਇਹਦੇ ਉੱਤੇ ਅਸੀਂ ਕੋਈ ਐਰੋਗੈਨੋ ਪਾਈ ਆ, ਨਾ ਇਹਦੇ ਵਿੱਚ ਕੋਈ ਚਿਲੀ ਫਲੇਕਸ ਪਾਏ ਹੋਏ ਆ। ਤੇ ਇਹਦੇ ਵਿੱਚ ਪਨੀਰ ਦਾ ਫਲੇਵਰ ਇੰਨਾ ਸਪਾਈਸੀ ਆ ਰਿਹਾ ਨਾ, ਕਮਾਲ ਦਾ, ਬਹੁਤ ਵਧੀਆ। ਪਲੀਜ਼ ਭਾਜੀ। ਤੇ ਆਹ ਬਰਗਰ ਸਾਡਾ ਆ ਗਿਆ ਸਪੈਸ਼ਲ, ਇਹ ਬਾਈ ਉਹਨਾਂ ਦਾ ਸਪੈਸ਼ਲ ਬਣਾ ਕੇ ਭੇਜਿਆ ਸਾਨੂੰ। ਦੇਖਦੇ ਹੁਣ ਇਹ ਕਿਵੇਂ ਦਾ ਬਣਦਾ। ਤੇ ਜਦ ਤੱਕ ਆਪਾਂ ਇਹਨੂੰ ਪਹਿਲਾਂ ਇਹ ਫਿਨਿਸ਼ ਕਰ ਲਈਏ। ਆਹ ਬਾਤ ਹੈ। ਲਓ ਜੀ, ਇਹਦੇ ਵਿੱਚ ਆ ਗਿਆ ਫਰਾਈਜ਼ ਤੇ ਟੋਮੈਟੋ ਹੋ ਗਿਆ, ਟਿੱਕੀ ਹੋ ਗਈ, ਕਮਾਲ ਦੀ ਆ, ਬਹੁਤ ਵਧੀਆ। ਚੈੱਕ ਕਰੋ ਯਾਰ, ਬਰਗਰ ਦਾ ਸਾਈਜ਼ ਦੇਖੋ, ਬਰਗਰ ਦਾ ਸਾਈਜ਼ ਬਹੁਤ ਵਧੀਆ ਹੈ ਤੇ ਦੇਖਣ ਨੂੰ ਵੀ ਟੇਸਟੀ ਲੱਗ ਰਿਹਾ ਹੈ, ਸ਼ਕਲ ਵਾਈਜ਼ ਵੀ ਬਹੁਤ ਵਧੀਆ। ਬਾਕੀ ਹੁਣ ਕਰਦੇ ਹਾਂ ਇਹਨੂੰ ਚੈੱਕ। ਅੱਛਾ, ਇਹ ਇੱਕ ਬਣਾਇਆ ਸੀ ਆਪਾਂ, ਇੱਕ ਐਕਸਪੈਰੀਮੈਂਟ ਕੀਤਾ ਜਿਹੜਾ ਮੈਂ ਤੁਹਾਨੂੰ ਕਿਹਾ ਸੀ, ਹੈ ਨਾ।
ਹਾਂਜੀ।
ਅੱਛਾ, ਮੈਨੂੰ ਹੁਣ ਦੱਸੋ ਵੀ ਇਹਦਾ ਨਾਮ ਕੀ ਰੱਖਿਆ, ਵੀ ਜੇ ਬੰਦੇ ਇਹਨੂੰ ਆਰਡਰ ਆ ਕੇ ਕਰਨਗੇ ਤੇ ਕੀ ਨਾਮ ਦੇ ਆਰਡਰ ਕਰਨਗੇ?
ਸਰ। ਸਰ, ਉੱਦਾਂ ਵੈਸੇ ਤਾਂ ਆਪਾਂ ਹੁਣ ਮੌਕੇ 'ਤੇ ਤਾਂ ਆਪਾਂ ਹੁਣ ਇਹਦੇ ਵਿੱਚ ਪੈਰੀ ਪੈਰੀ ਕੀਤੀਆਂ ਐਡ, ਹੈ ਨਾ ਜੀ।
ਹਾਂ
ਵੈਸੇ ਤਾਂ ਆਪਾਂ ਇਹਨੂੰ ਮਹਾਰਾਜਾ ਵੈਜ ਲੋਡਡ ਆ ਜਿਹੜਾ ਨਾ ਬਰਗਰ, ਉਹ ਕਹਿ ਸਕਦੇ ਹਾਂ ਆਪਾਂ।
ਹਾਂ,
ਜਿਹੜਾ ਮਹਾਰਾਜਾ ਵੈਜ ਲੋਡਡ ਹੁੰਦਾ ਨਾ, ਉਹਦੇ ਵਿੱਚ ਸੈਲਡ ਜਾਂਦੇ ਸਰ ਤਿੰਨ, ਕੁਕੁੰਬਰ, ਅਨੀਅਨ, ਟਮੈਟੋ।
ਅੱਛਾ, ਤੇ ਮਹਾਰਾਜ ਦੇ ਵਿੱਚ ਫਿਰ ਉਹ ਟਿੱਕੇ ਵੀ ਦੋ ਆ ਜਾਣੀਆਂ ਵਿੱਚ ਉਹਦੇ?
ਸਰ ਹਾਂਜੀ, ਆਪਾਂ ਜੇ ਥੋੜ੍ਹਾ ਹੈਵੀ ਕਰਨਾ, ਜਿੱਦਾਂ ਤੁਸੀਂ ਕਹਿੰਦੇ ਵੀ ਪਨੀਰ ਥੋੜ੍ਹਾ ਜਿਹਾ ਨਹੀਂ ਤੁਹਾਨੂੰ ਸਹੀ ਲੱਗਾ, ਤੁਸੀਂ ਵੈਜ ਟਰਾਈ, ਸੁਪਰ ਵੈਜ ਦੀ ਪੈਟੀ ਟਰਾਈ ਕਰਨਾ ਚਾਹੁੰਦੇ ਸੀ।
ਹਾਂ, ਹੂੰ
ਵੈਜ ਦੀ ਆਪਣੀ ਸਪੈਸ਼ਲ ਪੈਟੀ ਇਹੀ ਹੈ ਜੀ।
ਹੂੰ
ਠੀਕ ਹੈ ਜੀ। ਜੇ ਉਹ ਕੋਈ ਕਸਟਮਰ ਆਣ ਕੇ ਕਹੂਗਾ ਵੀ ਸਾਡਾ ਮਹਾਰਾਜਾ ਵੈਜ ਲੋਡਡ ਕਰ ਦਿਓ ਬਰਗਰ, ਉਹਨੂੰ ਸਰ ਪਨੀਰ ਦੀ ਪੈਟੀ ਐਡ ਕਰ ਦਾਂਗੇ ਵਿੱਚ, ਇਹਦੇ ਵਿੱਚ ਚੀਜ਼ ਸਲਾਈਡ ਐਡ ਕਰ ਦਾਂਗੇ।
ਹੂੰ ਓਕੇ। ਅੱਛਾ, ਮਤਲਬ ਇੱਕ ਕੋਈ ਵੀ ਚੀਜ਼ ਤੁਸੀਂ ਹੈਗੀ ਆ ਹੋਮਮੇਡ ਬਣਵਾ, ਆਪਣੇ ਹਿਸਾਬ ਨਾਲ ਬਣਵਾ ਸਕਦੇ ਹੋ, ਹੈ ਨਾ?
ਜਿੱਦਾਂ ਦੀ ਤੁਸੀਂ ਕਹੋਗੇ ਉੱਦਾਂ ਦੀ।
ਕਿਆ ਬਾਤ ਹੈ ਯਾਰ, ਆਹ ਬਹੁਤ ਵਧੀਆ ਇੱਕ ਯੂਨੀਕ ਬਰਗਰ ਬਣਿਆ ਭਾਜੀ।
ਹਾਂਜੀ, ਕਿਉਂਕਿ ਇਹ ਆਪਣਾ ਮੈਨਿਊ ਦੇ ਵਿੱਚ ਹੈ ਨਹੀਂ ਗਾ ਬਰਗਰ।
ਹੈ ਨਹੀਂ? ਤੇ ਤੁਸੀਂ ਇੱਥੇ ਆ ਕੇ ਜਦੋਂ ਆਰਡਰ ਕਰਨਾ, ਇਹਨਾਂ ਨੂੰ ਇਹ ਕਹਿ ਸਕਦੇ ਹੋ ਵੀ ਬਾਈ ਜਿਹੜਾ ਮੈਨੂ 'ਚ ਬਰਗਰ ਹੈ ਨਹੀਂਗਾ ਸਪਾਈਸੀ ਵਾਲਾ, ਉਹ ਐਡ ਕਰ ਦਿਓ, ਤੇ ਵਾਕਈ ਬਾਈ ਉਹਨਾਂ ਨੇ ਉਹ ਚੀਜ਼ ਤੁਹਾਨੂੰ ਬਣਾ ਦੇਣੀ ਆ।
ਹਾਂਜੀ।
ਇਹ 'ਚ ਫਰਾਈਜ਼ ਐਡ ਨੇ, ਟਿੱਕੀ ਐਡ ਆ, ਤੇ ਬਾਕੀ ਮਸਾਲੇ ਬਹੁਤ ਫਲੇਵਰਫੁੱਲ ਆ, ਕਮਾਲ ਦਾ।
ਹਾਂਜੀ।
ਤੇ ਲਓ ਜੀ, ਜਦ ਤੱਕ ਬਰਗਰ ਅਜੇ ਮੈਂ ਫਿਨਿਸ਼ ਕੀਤਾ ਨਹੀਂ, ਤਦ ਤੱਕ ਆ ਗਿਆ। ਬਰਗਰ ਨੂੰ ਉਹ ਕਰਦੇ ਆ ਸਾਈਡ ਤੇ, ਤੇ ਇਹਨੂੰ ਸਾਈਡ ਤੇ ਕਰ ਦਈਏ, ਬਾਅਦ 'ਚ ਟਰਾਈ ਕਰਦੇ ਹਾਂ ਇਹਨੂੰ। ਤੇ ਹੁਣ ਵਾਰੀ ਆ ਗਈ ਇਹਨੂੰ ਭਾਜੀ, ਇਹ ਹੈਗਾ ਤੁਹਾਡਾ, ਚੈੱਕ ਕਰੋ ਭਾਜੀ। ਤੇ ਥੰਬਨੇਲ ਲਈ ਇੱਕ ਜ਼ਰੂਰ ਫੋਟੋ ਵਧੀਆ ਆ ਜਾਂਦੀ ਹੈ ਇਹਦੇ ਨਾਲ, ਹੈ ਨਾ? ਤੇ ਇਹ ਹੈਗੇ ਆਪਣੇ ਪਨੀਰ ਰਾਈਸ ਬੋਲ।
ਪਨੀਰ ਰਾਈਸ ਬੋਲ। ਹਾਂਜੀ ਸਰ।
ਤੇ ਇਹ ਨਾਲ ਜਿਹੜੀ ਤੁਸੀਂ ਉਹਦੇ ਵਿੱਚ ਐਕਸਟਰਾ ਗ੍ਰੇਵੀ ਦਿੰਦੇ ਹੋ?
ਹਾਂਜੀ ਸਰ, ਇਹ ਗ੍ਰੇਵੀ ਹੁੰਦੀ ਹੈ ਜੀ।
ਕਿਆ ਬਾਤ ਹੈ। ਮੈਂ ਆਪਣੇ ਕੈਮਰਾਮੈਨ ਨੂੰ ਮਾੜਾ ਲਾਗੇ ਲੈ ਕੇ ਆਈ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਵਾਂ। ਕਿਆ ਬਾਤ ਹੈ, ਚੈੱਕ ਕਰੋ ਯਾਰ। ਇਹ ਇੱਕ ਯੂਨੀਕ ਕਨਸੈਪਟ ਆ ਜਿਹੜਾ ਫਿਲੌਰ ਦੇ ਵਿੱਚ ਆ, ਸਾਨੂੰ ਹੋਰ ਜਗ੍ਹਾ ਤੇ ਨਹੀਂ ਇਹ ਚੀਜ਼ ਦੇਖਣ ਨੂੰ ਮਿਲੀ। ਪਰ ਵਾਕਈ ਬਈ ਇੱਕ ਚੀਜ਼ ਆ, ਜਿਹੜੀਆਂ ਤੁਹਾਡੀਆਂ ਮੈਂ ਤਿੰਨ ਚੀਜ਼ਾਂ ਟੇਸਟ ਕੀਤੀਆਂ ਨਾ ਭਾਜੀ, ਕਮਾਲ ਦਾ ਫਲੇਵਰ ਤੁਹਾਡੇ।
Thank you sir.
ਮੈਂ ਹੋਰ ਵੀ ਟਰਾਈ ਕੀਤੇ, ਹੌਕਰਸ ਵੀ ਟਰਾਈ ਕੀਤਾ, ਹੋਰ ਵੀ ਚੀਜ਼ਾਂ ਕੀਤੀਆਂ, ਉਹਨਾਂ ਨਾਲੋਂ ਬਹੁਤ ਡਿਫਰੈਂਟ ਆ, ਬਹੁਤ ਵਧੀਆ। ਸਭ ਤੋਂ ਵਧੀਆ ਜਿਹੜਾ ਤੁਸੀਂ ਬਰਗਰ ਆਪਣਾ ਹੋਮਮੇਡ ਬਰਗਰ, ਆਪਣੀ ਮਰਜ਼ੀ ਦਾ ਬਰਗਰ ਰੈਡੀ ਕਰਵਾ ਸਕਦੇ ਹੋ, ਕਮਾਲ ਦੀ ਚੀਜ਼ ਸੀ।
ਜੀ।
ਅੱਛਾ, ਇਹ ਚਮਚੇ ਨਾਲ ਖਾਣਾ ਕਿ ਹੱਥ ਨਾਲ? ਕਿਉਂਕਿ ਬਿਰਿਆਨੀ ਟਾਈਪ ਜਿਹੜੀ ਉਹ ਹੱਥ ਨਾਲ ਜ਼ਿਆਦਾ ਵਧੀਆ ਲੱਗਦੀ ਹੈ।
ਨਹੀਂ ਨਹੀਂ ਸਰ। ਹਾਂਜੀ ਸਰ।
ਮੇਰੇ ਵਿੱਚ ਜਿਹੜਾ ਤੁਸੀਂ ਬਾਉਲ ਬਣਾਇਆ, ਉਹਦੇ ਵਿੱਚ ਕੀ ਕੀ ਐਡ ਕਰਦੇ ਹੋ? ਰਾਈਸ ਦੇ ਨਾਲ ਕੀ ਕੀ ਐਡ ਕਰਦੇ ਹੋ?
ਸਰ, ਤੁਹਾਡੀ ਡਿਮਾਂਡ 'ਤੇ ਪਨੀਰ, ਅਨੀਅਨ, ਟਮਾਟੋ, ਕੈਪਸੀਕਮ, ਵੈਜਿਸ ਤਾਂ ਚਲੋ ਜਾਊਗੀਆਂ ਜੀ।
ਜਾਓਗੇ।
ਅਕੋਰਡਿੰਗ ਟੂ ਕਸਟਮਰ ਜਿੱਦਾਂ ਵੀ ਕਹਿੰਦਾ ਆ ਕਿ ਸਪਾਈਸੀ ਕਰਨੀ, ਵੈਸੇ ਤਾਂ ਆਪਾਂ ਨੋਰਮਲ ਰੱਖੀਦਾ ਆ।
ਨਾਰਮਲ ਹੁੰਦੀ ਆ।
ਜਿੱਦਾਂ ਤੁਸੀਂ ਕਹਿੰਦੇ ਵੀ ਸਪਾਈਸੀ ਕਰਨੇ ਤੁਸੀਂ, ਤੁਹਾਨੂੰ ਸਪਾਈਸੀ ਕਰਕੇ ਦਿੱਤੀਆਂ, ਬਾਕੀ ਤੁਸੀਂ ਟਰਾਈ ਕਰਕੇ ਫਿਰ ਦੱਸੋ ਤੁਹਾਨੂੰ ਸਪਾਈਸੀ ਲੱਗਾ ਕਿ ਨਹੀਂ ਲੱਗਾ।
ਓਕੇ, ਬਿਲਕੁਲ ਬਿਲਕੁਲ।
ਹਾਂਜੀ।
ਤਾਂ ਟਰਾਈ ਤਾਂ ਕਰਨੀ ਬਣਦੀ ਆ। ਬਈ ਆਹ ਕੀ ਬਣਾਤਾ? ਆਹ ਕੀ ਬਣਾਇਆ
ਇਹ ਸਰ ਰਾਈਸ ਬੋਲ।
ਆਪਣਾ? ਇਸ ਤੋਂ ਬਾਅਦ ਕੁਝ ਹੋਰ ਆਰਡਰ ਹੈਗਾ?
ਇਸ ਤੋਂ ਬਾਅਦ ਤੁਹਾਡਾ ਸ਼ੇਕ। ਸ਼ੇਕ।
ਸ਼ੇਕ ਹੈ ਨਾ। ਅਸਲ ਦੇ ਵਿੱਚ ਨਾ, ਜੇ ਪੂਰੇ ਰੈਸਟੋਰੈਂਟ ਦੀ ਮੈਂ ਗੱਲ ਕਰਾਂ, ਆਹ ਸ਼ੋ ਸਟਾਪਰ ਆ।
ਹਾਂਜੀ।
ਮਤਲਬ ਇਸ ਤੋਂ ਉੱਤੇ ਜੇ ਨਾ ਕਿਸੇ ਨੇ ਮੈਨੂ ਟਰਾਈ ਕਰਨਾ ਨਾ, ਲਾਸਟ ਤੇ ਰਾਈਸ ਬਾਲ ਰੱਖਿਓ, ਕਿਉਂਕਿ ਇੰਨੇ ਕੁ ਜ਼ਬਰਦਸਤ ਫਲੇਵਰ ਹੈ ਨਾ ਬਾਈ, ਸੱਚੀ ਗੱਲ ਹੈ।
ਹਾਂਜੀ। ਇਹ ਖੁਦ ਮੈਂ ਆਪਦੇ ਹੱਥਾਂ ਨਾਲ ਬਣਾਈ ਹੈ ਜੀ, ਤੁਹਾਡਾ ਕਰਕੇ ਸਪੈਸ਼ਲ, ਆਪਣਾ ਐਕਸਪੀਰੀਅੰਸ ਦਿਖਾਉਂਦੇ ਹੋਏ।
ਅੱਛਾ, ਕਿਆ ਬਾਤ ਹੈ ਭਾਜੀ। ਭਾਜੀ ਸੱਚੀ ਮੈਂ ਨਾ ਵੈਜੀਟੇਰੀਅਨ ਪਹਿਲੀ ਗੱਲ ਬਹੁਤ ਘੱਟ ਖਾਂਦਾ, ਮੈਂ ਜ਼ਿਆਦਾਤਰ ਵੈਜ ਚਿਕਨ ਬਿਰਿਆਨੀ ਹੋ ਗਈ।
ਹਾਂਜੀ। ਇੱਕ ਤੁਹਾਨੂੰ ਬਰਗਰ ਨਵਾਂ ਬਣਾ ਕੇ ਦਿੱਤਾ, ਉਹ ਖੁਦ ਬਣਾਇਆ ਜੀ।
ਅੱਛਾ, ਉਹ ਵੀ ਕਿਆ ਬਾਤ ਹੈ ਭਾਜੀ, ਬਹੁਤ ਵਧੀਆ, ਬਹੁਤ ਫਲੇਵਰਫੁਲ ਸੀਗਾ।
ਹਾਂਜੀ।
ਬਟ ਇਹਨਾਂ ਦਾ ਕਮਾਲ ਕਰਤੀ ਭਾਜੀ, ਐਂਡ ਕਰਤਾ ਇਹਦਾ, ਇਸ ਤੋਂ ਉੱਪਰ ਫਲੇਵਰ ਨਹੀਂ ਹੋ ਸਕਦਾ ਭਾਜੀ, ਜੋ ਕਮਾਲ ਦੀ ਚੀਜ਼।
ਹਾਂਜੀ। ਹਾਂਜੀ।
ਅੱਛਾ, ਇਹ ਸੇਮ ਬਿਰਿਆਨੀ ਨਾ, ਇਸ ਤਰੀਕੇ ਦਾ ਫਲੇਵਰ ਜਿਹੜਾ ਨਾ, ਮੈਂ ਲੁਧਿਆਣੇ ਇੱਕ ਸ਼ੂਟ ਕੀਤਾ ਸੀ ਕਲਾਊਡ ਕਿਚਨ, ਉਹਦੇ ਵਿੱਚ ਮੈਡਮ ਬਣਾਉਂਦੇ ਸੀਗੇ ਬਿਰਿਆਨੀ, ਚਿਕਨ ਬਿਰਿਆਨੀ ਬਣਾਉਂਦੇ ਗ੍ਰੇਵੀ ਦੇ ਨਾਲ, ਸੇਮ ਟੇਸਟ ਭਾਜੀ, ਕਮਾਲ ਦਾ।
ਜੀ।
ਬਈ ਚਾਰ ਚੀਜ਼ਾਂ ਟੇਸਟ ਕੀਤੀਆਂ ਨੇ, ਕਮਾਲ ਦੀਆਂ ਨੇ। ਤੇ ਹੁਣ ਵਾਲੇ ਪਿੱਛੇ ਸ਼ੇਕ ਸ਼ੇਕ, ਉਸ ਤੋਂ ਬਾਅਦ ਤਾਂ ਮਿੱਠੇ ਤੋਂ ਬਾਅਦ ਤਾਂ ਕਹਿੰਦੇ ਹੁੰਦੇ ਐਂਡ ਹੀ ਹੁੰਦਾ ਨਾ ਖਾਣੇ ਦਾ। ਬਟ ਜੋ ਚੀਜ਼ਾਂ ਫਲੇਵਰ ਕੀਤੀਆਂ ਨੇ ਭਾਜੀ, ਇੱਕ ਤੋਂ ਇੱਕ। ਪਹਿਲੇ ਨੰਬਰ ਤੇ ਗਾਰਲਿਕ ਬ੍ਰੈਡ ਸਿਰਾ, ਮਤਲਬ ਜਿੱਦਾਂ ਦਾ ਅਸੀਂ ਚਾਹੁੰਦੇ ਹੁੰਦੇ ਨਾ ਗਾਰਲਿਕ ਬ੍ਰੈਡ ਜਿੱਦਾਂ ਦਾ ਹੋਣਾ ਚਾਹੀਦਾ, ਉਵੇਂ ਦਾ ਆ। ਦੂਸਰੇ ਨੰਬਰ ਤੇ ਆ ਜਾਓ, ਆ ਗਿਆ ਪਨੀਰ ਪੀਜ਼ਾ। ਅਸੀਂ ਜਿਵੇਂ ਦਾ ਚਾਹੁੰਦੇ ਹੋ, ਮਤਲਬ ਜਿੱਦਾਂ ਦਾ ਤੁਸੀਂ ਇੱਥੇ ਬਣਾਉਣਾ ਚਾਹੁੰਦੇ ਹੋ, ਉਵੇਂ ਦਾ ਬਣਾ ਸਕਦੇ ਹੋ। ਕਮਾਲ ਦਾ ਫਲੇਵਰ ਆ। ਤੇ ਇੱਥੇ ਕੋਈ ਅਸੀਂ ਪੇਡ ਪ੍ਰਮੋਸ਼ਨ ਲਈ ਨਹੀਂ ਬੈਠੇ, ਕਲੀਅਰ ਜੀ ਗੱਲ ਆ। ਇੱਥੇ ਅਸੀਂ ਰਿਕਮੈਂਡ ਆਪ ਕਰੀਦੀ ਹੈ ਕੋਈ ਚੀਜ਼ ਵੀ ਸਾਨੂੰ ਕਿੱਦਾਂ ਦਾ, ਕਿਹੜੇ ਖਾਣੇ ਕਿਵੇਂ ਦੇ ਵਧੀਆ ਲੱਗਦੇ, ਕਿਉਂਕਿ ਅਸੀਂ ਚਾਹੁੰਦੇ ਪੰਜਾਬੀਆਂ ਨੂੰ ਸਪੋਰਟ ਕਰੀਏ। ਸਿਰਫ ਇਹ ਚੈਨਲ ਹੈ ਹੀ ਪੰਜਾਬੀਆਂ ਦੇ ਲਈ ਹੈ ਤੇ ਪੰਜਾਬੀ ਭਰਾਵਾਂ ਦੇ ਲਈ ਸਪੋਰਟ ਲਈ ਆ। ਅਸੀਂ ਕਿਸੇ ਨੂੰ ਵੀ ਜਾਂ ਕੋਈ ਰੇਹੜੀ ਜਾਂ ਜਿਹੜੇ ਅਸੀਂ ਕੋਈ ਪ੍ਰਵਾਸੀ ਵੈਂਡਰ ਆ, ਉਹਨਾਂ ਨੂੰ ਨਹੀਂ ਸ਼ੂਟ ਕਰਦੇ, ਸਿਰਫ ਪੰਜਾਬੀ ਭਰਾਵਾਂ ਦੇ ਸ਼ੂਟ ਕਰਦੇ ਆ। ਚਾਹੇ ਉਹ ਰੇਹੜੀ ਲਾ ਰਿਹਾ, ਚਾਹੇ ਉਹ ਸਾਗ ਮੱਕੀ ਦੀ ਰੋਟੀ ਬਣਾ ਰਿਹਾ, ਚਾਹੇ ਉਹ ਕੁਲਚੇ ਵੇਚ ਰਿਹਾ, ਚਾਹੇ ਕੁਛ ਵੀ ਕਰ ਰਿਹਾ, ਪਰ ਸਿਰਫ ਪਿਓਰ ਪੰਜਾਬੀ। ਸੌਰੀ। ਤੇ ਫਾਈਨਲੀ ਹੁਣ 360 ਡਿਗਰੀ ਪੀਜ਼ਾ ਵਾਲੇ ਬਾਈ ਹੁਣੀ ਓਨਰ ਨੇ, ਜਿਹੜੇ ਇਹਨਾਂ ਨੂੰ ਪੂਰੀ ਫਰੈਂਚਾਈਜ਼ੀ ਓਨ ਕਰਦੇ ਨੇ, ਤੇ ਸਰਵਿੰਦਰ ਸਿੰਘ ਜੀ ਬਾਈ ਹੁਣੀ ਦੇ ਹੁਣ ਗੱਲਬਾਤ ਕਰਦੇ, ਕਿਉਂਕਿ ਇਹ ਵੀ ਬਾਈ ਹੁਣੀ ਵੀ ਲਗਭਗ ਫੋਰਨ ਕੰਟਰੀ ਛੱਡ ਕੇ ਪੰਜਾਬ 'ਚ ਦੁਬਾਰਾ ਮੁੜ ਕੇ ਆਏ ਨੇ। ਭਾਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਿਲਕੁਲ ਜੀ। Thank you ਜੀ।
ਤੇ ਇੱਕ ਭਾਜੀ ਕਮਾਲ ਦਾ ਫਲੇਵਰ ਆ ਤੁਹਾਡਾ, ਬਹੁਤ ਵਧੀਆ।
Thank you.
ਮੈਂ ਜਦੋਂ ਆ ਤੁਹਾਡੀ ਸਭ ਤੋਂ ਵੱਡੀ ਗੱਲ ਆ ਜਿਹੜਾ ਤੁਹਾਡਾ ਇੱਕ ਰਾਈਸ ਬਾਲ ਪੀਜ਼ਾ, ਅਮੇਜ਼ਿੰਗ, ਜ਼ਬਰਦਸਤ ਭਾਜੀ, ਵੀ ਇਹਦੇ ਲਾਗੇ ਤਾਂ ਜਵਾਬ ਹੀ ਨਹੀਂ ਹੈਗਾ ਕੋਈ।
ਹਾਂਜੀ। Thank you ਜੀ।
ਅੱਛਾ ਭਾਜੀ, ਹੁਣ ਮੈਨੂੰ ਇੱਕ ਕਲੀਅਰ ਗੱਲ ਦੱਸੋ ਵੀ ਜਿਹੜਾ 360 ਨਾਮ ਆ, 360 ਡਿਗਰੀ ਪੀਜ਼ਾ, ਇਹ ਕਿਵੇਂ ਆਇਆ ਦਿਮਾਗ ਦੇ ਵਿੱਚ, ਕਿੱਥੋਂ ਆਇਆ ਇਹ?
ਹਾਂਜੀ ਹਾਂਜੀ। ਬਸ ਇੱਦਾਂ ਹੀ ਬੈਠੇ ਬੈਠੇ ਸੋਚ ਰਹੇ ਸੀ ਕੀ ਨਾਂ ਰੱਖਿਆ ਜਾਵੇ।
ਹਾਂ
ਫਿਰ ਦੇਖਿਆ ਵੀ ਅਸੀਂ ਜੇ pizza 360 ਡਿਗਰੀ 'ਚ ਰਾਊਂਡ ਹੁੰਦਾ ਤਾਂ ਫਿਰ ਕਿਉਂ ਨਾ ਆਪਾਂ ਨਾਂ ਵੀ ਇਹ ਚੂਜ਼ ਕਰੀਏ।
ਹਾਂ,
ਤਾਂ ਫਿਰ ਇਸ ਤੋਂ ਸਾਡੇ ਆਈਡੀਆ ਆ ਗਿਆ ਤਾਂ ਨਾਂ ਰੱਖ ਲਿਆ ਫਿਰ ਅਸੀਂ ਇਹਦਾ।
ਓਹ ਕੀ ਬਾਤ ਹੈ ਭਾਈ।
ਹਾਂਜੀ ਹਾਂਜੀ।
ਕੰਟਰੀ ਕਿਹੜੀ ਛੱਡ ਕੇ ਆਏ ਹੋ ਬਾਹਰ?
UK।
UK।
ਹਾਂਜੀ।
ਕਿੰਨੇ ਉੱਥੇ ਪੱਕੇ ਸੀਗੇ ਤੁਸੀਂ?
ਨਹੀਂ, ਪੱਕਾ ਨਹੀਂ ਸੀ, ਮੈਂ ਵਰਕ ਪਰਮਿਟ 'ਤੇ ਸੀ ਉੱਥੇ ਉਹ, ਪਰ ਉਹ ਮੈਂ ਰਿਹਾ ਉੱਥੇ 14 ਸਾਲ ਲਾ ਕੇ ਫਿਰ ਵਾਪਸ ਆ ਗਏ।
ਅੱਛਾ, ਓਕੇ। ਪਰ ਬਾਈ ਇੱਕ ਗੱਲ ਆ ਵੀ ਉਹ ਕਹਿੰਦੇ ਵੀ ਇੱਕ ਤਰ੍ਹਾਂ ਸਾਲ ਲਾ ਕੇ ਬੰਦਾ ਨਹੀਂ ਮੁੜਦਾ, ਤੁਸੀਂ ਤਾਂ 14 ਸਾਲ ਲਾ ਕੇ ਮੁੜੇ, ਕੀ ਚੱਕਰ ਕੀ ਪੈ ਗਿਆ ਵੀ ਹੁਣ ਬਸ ਬਹੁਤ ਹੋ ਗਿਆ?
ਹਾਂਜੀ ਹਾਂਜੀ, ਵੀ ਇਹੀ ਸੋਚਿਆ ਵੀ ਬਹੁਤ ਨਹੀਂ, ਆਪਣੀ ਕੰਟਰੀ ਆਪਣੀ ਆ।
ਅੱਛਾ ਜੀ,
ਹਾਂਜੀ। ਵੈਸੇ ਮੇਰਾ ਬੇਟਾ ਇਸ ਟਾਈਮ ਕੈਨੇਡਾ ਵਾ, ਤਾਂ ਉਹ ਵੀ ਇਸ ਸਾਲ ਦੇ ਐਂਡ ਤੱਕ ਉਹ ਵੀ ਵਾਪਸ ਆ ਰਿਹਾ ਸਟੱਡੀ ਕਰਕੇ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ।
ਆਹ ਪਰਿਵਾਰ ਲੱਭਿਆ ਪਹਿਲਾਂ ਜਿਹੜਾ ਪੰਜਾਬ ਦੇ ਵਿੱਚ ਫਾਦਰ ਪਹਿਲਾਂ ਆ ਗਿਆ ਤੇ ਹੁਣ ਕਹਿ ਰਹੇ ਬੱਚਾ ਵੀ ਜਿਹੜਾ ਅਸੀਂ ਉਹਨੂੰ ਵੀ ਵਾਪਸ ਇੱਥੇ ਬੁਲਾ ਰਹੇ ਹਾਂ, ਕਿਉਂਕਿ ਵਾਕਈ ਐਡੀ ਵੱਡੀ ਜੇ ਫਰੈਂਚਾਈਜ਼ੀ ਨੂੰ ਅੱਗੇ ਔਨ ਕਰਨਾ ਤੇ ਕੋਈ ਨਾ ਕੋਈ ਤਾਂ ਨਾਲ ਚਾਹੀਦਾ ਭਾਜੀ, ਹਨਾ?
ਮੈਨ ਪਾਵਰ ਦੀ ਜ਼ਰੂਰਤ ਹੈ ਜੀ, ਬਿਲਕੁਲ ਜੀ। ਹਾਂਜੀ
ਤੇ ਭਾਈ ਜਿਹੜਾ ਇਹ ਮੈਨੂੰ ਦੱਸੋ ਵੀ ਪਹਿਲੀ ਗੱਲ ਤਾਂ ਦੁਆਬੇ ਦਾ ਬੇਸ ਹੈ, ਹਨਾ?
ਹਾਂਜੀ ਹਾਂਜੀ
ਕਿਉਂਕਿ ਪਹਿਲੀ ਗੱਲ ਤਾਂ ਵੀ ਆਪਣਾ ਦੁਆਬੇ ਵਾਲੇ ਆ, ਦੁਆਬੇ 'ਚ ਬਹੁਤ ਘੱਟ ਲੋਕ ਨੇ ਜਿਹੜੇ ਇਸ ਤਰੀਕੇ ਨਾਲ ਫਰੈਂਚਾਈਜ਼ੀ ਔਨ ਕਰਦੇ ਜਾਂ ਕੁਛ ਹੋਰ, ਕਿਉਂਕਿ ਬਾਹਰਲੀਆਂ ਫਰੈਂਚਾਈਜ਼ੀਆਂ ਅਸੀਂ ਬਹੁਤ ਲੈ ਲੈਂਦੇ ਹਾਂ।
ਹਾਂਜੀ ਹਾਂਜੀ।
ਹੌਕਰ ਆ ਗਈ ਹੈਗੀ ਆ, ਉਹ ਸ਼ਾਹਕੋਟ ਏਰੀਏ ਦੀ ਆ, ਉਹ ਆਪਣੀ ਉੱਧਰ ਧਰਮਕੋਟ ਏਰੀਏ ਦੀ ਆ ਗਈ, ਪਰ ਮਾਲਵੇ ਦੇ ਵਿੱਚ ਪਹਿਲਾਂ ਫਰੈਂਚਾਈਜ਼ੀ ਹੈ ਜਿਹੜੀ ਤੁਹਾਡੀ ਇਹ ਤੁਸੀਂ ਕਰ ਰਹੇ ਹੋ।
ਧਰਮਕੋਟ ਦੀ ਹੈ, ਹਾਂਜੀ। ਅਸੀਂ ਦੁਆਬੇ 'ਚ ਹੀ ਆ ਵੀ ਮੇਨ ਬੇਸ ਅਸੀਂ ਆਪਣਾ ਦੁਆਬੇ ਲੋਕਲ ਸ਼ਹਿਰਾਂ ਨੂੰ ਕਵਰ ਕਰ ਰਹੇ ਹਾਂ।
ਅੱਛਾ ਜੀ,
ਅਸੀਂ ਸੋਚਦੇ ਹਾਂ ਪਹਿਲਾਂ ਵੀ ਛੋਟੇ ਸ਼ਹਿਰਾਂ ਨੂੰ ਕਵਰ ਕਰ, ਵੱਡੇ ਸ਼ਹਿਰ 'ਚ ਬਾਅਦ 'ਚ ਜਾਣਾ ਅਸੀਂ।
ਕਿਆ ਬਾਤ ਹੈ ਭਾਜੀ।
ਹਾਂਜੀ।
ਕੀ ਮਾਡਲ ਕੀ ਹੈ, ਫਰੈਂਚਾਈਜ਼ੀ ਮਾਡਲ ਕੀ ਹੈਗਾ ਵੀ ਇਹ ਤੁਸੀਂ ਫਰੈਂਚਾਈਜ਼ੀ ਸੇਲ ਕਰ ਰਹੇ ਹੋ ਜਾਂ ਤੁਸੀਂ ਆਪਣੀਆਂ ਜਿਹੜੀਆਂ ਸ਼ਾਪਸ ਓਪਨ ਕਰ ਰਹੇ ਹੋ?
ਅਸੀਂ ਫਿਲਹਾਲ ਜ਼ਿਆਦਾ ਆਪਣੀਆਂ ਹੀ ਕਰ ਰਹੇ ਹਾਂ, ਪਾਰਟਨਰਸ਼ਿਪ 'ਚ ਕਰ ਰਹੇ, ਕੋਈ ਸਾਡੇ ਯਾਰ ਦੋਸਤ ਜਾਂ ਫਰੈਂਡ ਜਿਹੜੇ ਆ ਇਹ ਸਰਕਲ 'ਚ, ਉਹਨਾਂ ਦੇ ਨਾਲ ਹੈਲਪ ਕਰਕੇ ਅਸੀਂ ਆ ਉਹ ਨਾਲ ਪਾਰਟਨਰਸ਼ਿਪ 'ਚ ਹੀ ਜ਼ਿਆਦਾ ਕਰ ਰਹੇ ਹਾਂ ਇਸ ਟਾਈਮ।
ਅੱਛਾ ਜੀ, ਪਾਰਟਨਰਸ਼ਿਪ 'ਚ ਆ।
ਹਾਂਜੀ।
ਓਕੇ, ਤੇ ਅਜੇ ਮਤਲਬ ਹਜੇ ਜੇ ਤੁਹਾਡਾ ਕੰਮ ਕਰਨਾ ਸੌਖਾ ਆ, ਤੇ ਕੱਲ੍ਹ ਨੂੰ ਜਦੋਂ ਫੇਮਸ ਹੋ ਗਿਆ ਬਾਈ, ਫੇਰ ਫਰੈਂਚਾਈਜ਼ੀ ਬਹੁਤ ਮਹਿੰਗੀ ਹੋ ਜਾਣੀ ਹੈ।
ਹਾਂਜੀ।
ਪੱਕੀ ਗੱਲ ਆ ਭਾਜੀ?
ਹਾਂਜੀ, ਬਿਲਕੁਲ ਜੀ, ਹੋਣੀ ਆ, ਉਹ ਤਾਂ ਹੋਣੀ ਹੋਣੀ ਮਹਿੰਗੀ। ਇਸ ਟਾਈਮ 'ਤੇ ਅਜੇ ਬਿਲਕੁਲ ਜੈਨੂਅਨ ਰੇਟ 'ਤੇ, ਅਜੇ ਤਾਂ ਬਿਲਕੁਲ ਫ੍ਰੀ ਵਾਂਗੂ ਦੇ ਰਹੇ ਹਾਂ ਅਸੀਂ ਵੀ ਅਸੀਂ ਆਪਣਾ ਨਾਮ ਬਣਾ ਰਹੇ ਹਾਂ ਇਸ ਟਾਈਮ। ਉਸ ਤੋਂ ਬਾਅਦ ਹੀ ਅੱਗੇ ਕੁਛ ਅਗਾਂਹ ਸੋਚਿਆ ਨਵੇਂ, ਮੈਨੂੰ ਲੱਗਦਾ ਇਸ ਸਾਲ ਦੇ ਐਂਡ ਤੱਕ ਅਸੀਂ 20 ਪਲੱਸ ਕਰ ਦੇਣੀ ਆ ਹੋਰ ਅਸੀਂ ਹੋਰ।
ਕਿਆ ਬਾਤ ਹੈ। ਅੱਛਾ, ਮਤਲਬ ਟੋਟਲੀ ਜਿਹੜੇ ਤੁਹਾਡੇ ਬ੍ਰਾਂਡ 20 ਤੋਂ ਪਲੱਸ।
ਨਹੀਂ, ਅਜੇ ਹੋਈ ਨਹੀਂ, ਹੋ ਜਾਣੇ ਆ, ਇਸ ਸਾਲ ਦੇ ਐਂਡ ਤੱਕ ਹੋ ਜਾਣੇ ਆ।
ਓਕੇ। ਅੱਛਾ ਭਾਜੀ, ਕਿੱਥੇ ਕਿੱਥੇ ਤੱਕ ਦੁਆਬੇ 'ਚ ਕਿੱਥੇ ਕਿੱਥੇ ਖੁੱਲ ਚੁੱਕੇ ਨੇ?
ਇਹ ਮੇਨ ਫਿਲਹਾਲ ਅਸੀਂ ਸ਼ਾਹਕੋਟ ਤੋਂ ਸ਼ੁਰੂ ਕੀਤਾ ਸੀ।
ਅੱਛਾ
ਸ਼ਾਹਕੋਟ ਤੋਂ ਬਾਅਦ ਨਕੋਦਰ, ਸੁਲਤਾਨਪੁਰ, ਲੋਹੀਆਂ ਅਤੇ ਮਹਿਤਪੁਰ ਅਤੇ ਛੇਵਾਂ ਇੱਥੇ ਆ ਗਿਆ ਜੀ ਫਿਲੌਰ 'ਚ।
ਅੱਛਾ, ਛੇਵਾਂ ਫਲੋਰ ਦੇ ਵਿੱਚ ਹੈਗਾ। ਹਜੇ 14 ਹੋਰ ਪੈਂਡਿੰਗ ਨੇ।
ਹਾਂਜੀ।
ਤੇ ਜੇ ਕਿਸੇ ਨੇ ਫਰੈਂਚਾਈਜ਼ੀ ਨੂੰ ਲੈਣਾ ਹੈ ਤੇ ਆ ਕੇ ਬਾਈ ਨਾਲ ਗੱਲ ਕਰ ਲਓ।
ਹਾਂਜੀ।
ਹਜੇ ਜਦੋਂ ਬਾਈ ਨੇ ਕਿਹਾ ਫ੍ਰੀ ਵਾਲਾ ਕੰਮ ਹੀ ਹੈ, ਤੇ ਬਾਅਦ 'ਚ ਜਦੋਂ 20 ਤੋਂ ਬਾਅਦ ਦੇ ਵਿੱਚ ਰੇਟ ਪਤਾ ਨਹੀਂ 5 ਲੱਖ ਹੋ ਜਾਏ ਜਾਂ 10 ਲੱਖ ਹੋ ਜਾਏ। ਕਿਉਂ ਭਾਜੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਵਾਧੂ।
ਕਿਉਂਕਿ ਅਸੀਂ ਪੈਸੇ ਕਮਾਉਣੇ ਆ ਚਾਰ।
ਹਾਂਜੀ, ਦੇਖੋ ਜੀ, ਜੇ ਕੋਈ ਬ੍ਰਾਂਡ ਬਣਾਉਣਾ ਉਹਦਾ ਮੁੜ ਕੇ ਉਹਦਾ ਹਾਰਡ ਵਰਕ ਵੀ ਕਰਨਾ ਪੈਂਦਾ।
ਹਾਰਡ ਵਰਕ ਵੀ ਕਰਨਾ ਪੈਣਾ, ਕਿਉਂਕਿ ਇਹ ਸਾਰਾ ਕੁਝ ਸਾਂਭਣਾ ਬਹੁਤ ਔਖਾ ਹੈ।
ਹਾਂ ਹਾਂਜੀ, ਉਹ ਤੋਂ ਬਾਅਦ ਬਿਲਕੁਲ ਜੀ, ਬਿਲਕੁਲ।
ਬਿਲਕੁਲ। ਤੇ ਭਾਜੀ, ਇਹ ਨਾਲ ਤੁਸੀਂ ਹੁਣ ਇਸ ਟਾਈਮ ਇਕੱਲੇ ਨਾਲ ਰਨ ਕਰ ਰਹੇ ਹੋ ਕਿ ਨਾਲ ਵਾਈਫ ਵੀ ਤੁਹਾਡੀ ਹੈਲਪ ਕਰਾ ਰਹੀ?
ਹਾਂਜੀ, ਵਾਈਫ ਵੀ ਨਾਲ ਹੈਲਪ ਕਰ ਰਹੇ ਪੂਰੀ ਨਾਲ।
ਅੱਛਾ
ਉਹ ਇੱਕ ਦੋ ਕਾਊਂਟਰ ਉਹ ਵੀ ਸਾਂਭ ਰਹੇ ਆ ਨਾਲ, ਅਤੇ ਫਿਰ ਨਾਲ ਮੇਰੇ ਨਾਲ ਇੱਕ ਪਾਰਟਨਰ ਮੇਰੇ ਆਪਣੇ ਰਿਸ਼ਤੇਦਾਰ ਹੀ ਆ, ਉਹ ਵੀ ਨਾਲ ਵਾ ਸਾਡੇ, ਪਾਰਟਨਰਸ਼ਿਪ 'ਚ ਕਰ ਰਹੇ ਹਾਂ ਅਸੀਂ।
ਅੱਛਾ ਅੱਛਾ
ਹਾਂਜੀ, ਮੇਰੇ ਲੈ ਕੇ ਮੇਰਾ ਸਾਂਢੂ ਆ ਜੀ ਨਾਲ।
ਅੱਛਾ ਜੀ, ਸਾਂਢੂ ਵਾਲਾ ਰਿਸ਼ਤਾ ਤਾਂ ਫਿਰ ਜ਼ਰੂਰੀ ਆ ਭਾਈ, ਕਿਉਂਕਿ ਹੋਰ ਤਾਂ ਜਿਹੜਾ ਮਰਜ਼ੀ ਹੋਵੇ ਨਾ ਹੋਵੇ, ਸਾਂਢੂ ਵਾਲਾ ਰਿਸ਼ਤਾ ਤਾਂ ਨਾਲ ਨਿਭਾਉਣਾ ਪੈਣਾ ਭਾਜੀ।
ਹਾਂਜੀ ਹਾਂਜੀ, ਉਹ ਹਾਂਜੀ, ਬਿਲਕੁਲ ਜੀ, ਬਿਲਕੁਲ, ਨਾਲ ਉਹ ਨਾਲ ਰਲ ਕੇ ਕਰ ਰਹੇ ਕੰਮ ਅਸੀਂ।
ਭਾਜੀ, ਜਦੋਂ ਤੁਸੀਂ UK ਤੋਂ ਆਏ ਹੋ, 14 ਸਾਲ ਲਾ ਕੇ ਆਏ ਆ, ਤੇ ਲੋਕਾਂ ਨੇ ਕਿਹਾ ਨਹੀਂ ਬਾਈ ਕਿਹੜੇ ਕੰਮਾਂ 'ਚ ਪੈ ਗਿਆ, ਕਿੱਥੇ ਹੁਣ ਬਰਗਰ ਪੀਜ਼ੇ ਬਣਾਏਗਾ, ਕਿੱਥੇ ਇੰਨੀ ਵਧੀਆ ਕੰਟਰੀ ਛੱਡ ਕੇ ਥੋੜ੍ਹੀ ਕਿੱਥੇ ਪੰਜਾਬ 'ਚ ਆ ਕੇ ਧੱਕੇ ਖਾਣ ਲੱਗਾ?
ਪਹਿਲਾਂ ਲੱਗਾ ਸੀ ਵੀ ਗਲਤ ਕੰਮ ਸਟੈਪ ਲੈ ਲਿਆ ਵੀ ਆ ਗਏ ਆ, ਪਰ ਹੌਲੀ ਹੌਲੀ ਜਦੋਂ 2 ਸਾਲ ਮੈਂ ਫ੍ਰੀ ਘੁੰਮਦਾ ਰਿਹਾ ਪਹਿਲਾਂ, 2018 'ਚ ਆਇਆ ਮੈਂ ਅਤੇ ਫਿਰ 20 'ਚ ਕੰਮ ਸ਼ੁਰੂ ਕੀਤਾ ਸੀ।
ਅੱਛਾ ਅੱਛਾ
ਇਹ 2 ਸਾਲ ਦੇਖਿਆ, ਆਈਡੀਆ ਲੈ ਲੋਕਾਂ ਕਿਹੜਾ ਕੰਮ ਕਰਨਾ ਚਾਹੀਦਾ, ਕੀ ਕਰਨਾ ਚਾਹੀਦਾ।
ਅੱਛਾ,
ਐਗਰੀਕਲਚਰ ਤਾਂ ਆਲਰੇਡੀ ਸਾਡੀ ਚੱਲਦੀ ਸੀ, ਉਹ ਤਾਂ ਹੈਗੀ ਹੈਗੀ, ਪਰ ਇਹ ਕੋਈ ਸਾਈਡ ਬਿਜ਼ਨਸ ਵੀ ਚਾਹੀਦਾ ਨਾਲ।
ਚੱਲਦੀ ਸੀ। ਓਕੇ।
ਫਿਰ ਸਾਡੇ ਆਈਡੀਆ ਇਹ ਆ ਅਤੇ ਫਿਰ ਅਸੀਂ ਕੀਤਾ ਇਹ।
ਅੱਛਾ ਅੱਛਾ, ਸੰਤੁਸ਼ਟ ਹੋ ਹੁਣ ਇਸ ਕੰਮ ਤੋਂ?
ਹਾਂਜੀ, 100%, 100%।
ਅੱਛਾ, ਇੱਕ ਚੀਜ਼ ਹੋਰ ਆ ਵੀ ਫਿਲੌਰ ਦੇ ਵਿੱਚ ਲੋਕ ਰਿਸਕ ਬਹੁਤ ਘੱਟ ਲੈਂਦੇ ਆ, ਕਿਉਂਕਿ ਇੱਦਾਂ ਦਾ ਇੱਥੇ ਨਾ ਕੋਈ ਵੀ ਫਰੈਂਚਾਈਜ਼ੀ ਓਨ ਨਹੀਂ ਕਰਦੇ ਛੇਤੀ ਕਿਤੇ।
ਹੂੰ
ਇੱਕ ਹੌਕਰ ਖੁੱਲ੍ਹਾ ਸੀ, ਉਹ ਵੀ ਬੜੀਆਂ ਮੁਸ਼ਕਲਾਂ ਨਾਲ ਮਾੜਾ ਮੋਟਾ ਕੰਮ ਚੱਲਿਆ, ਤੇ ਰਿਸਕ ਬਹੁਤ ਘੱਟ ਫਿਲੌਰ 'ਚ ਲੈਂਦੇ।
ਹੂੰ
ਤੁਸੀਂ ਰਿਸਕ ਕਿਵੇਂ ਲੈ ਲਿਆ ਫਿਲੌਰ ਦੇ ਵਿੱਚ?
ਦੇਖੋ ਜੀ, ਕੋਈ ਵੀ ਕੰਮ ਰਿਸਕ ਤੋਂ ਬਿਨਾਂ ਨਹੀਂ ਚੱਲਦਾ, ਰਿਸਕ ਤਾਂ ਲੈਣਾ ਹੀ ਪੈਂਦਾ। ਬਾਕੀ ਤੁਸੀਂ ਅੱਛੀ ਕੁਆਲਿਟੀ, ਕੁਆਂਟਿਟੀ ਗੁੱਡ ਦਊਂਗੇ ਤਾਂ ਆਪਣੇ ਆਪ ਹੀ ਕਸਟਮਰ ਤੁਹਾਡੇ ਕੋਲ ਆਊਗਾ। ਸਾਡਾ ਐਕਸਪੀਰੀਅੰਸ ਹੈਗਾ 5 ਸਾਲ ਦਾ, ਉਹਦਾ ਹੀ ਬੈਨੀਫਿਟ ਲੈ ਰਹੇ ਹਾਂ ਜੀ।
ਬਿਲਕੁਲ। ਤੇ ਬਾਈ, UK 'ਚ ਕੀ ਕੰਮ ਕਰਦੇ ਸੀਗੇ?
UK ਵਿੱਚ ਇਹ ਕੰਮ ਮੇਰਾ ਉਹ ਡਿਫਰੈਂਟ ਹੀ ਕੰਮ ਸੀ ਉੱਥੇ, ਲਾਈਕ ਮੈਂ ਕੰਸਟਰਕਸ਼ਨ ਦਾ ਹੀ ਕਰਦਾ ਸੀ ਕੰਮ।
ਅੱਛਾ, ਉੱਥੇ ਕੰਸਟਰਕਸ਼ਨ ਦਾ ਸੀਗਾ।
ਹਾਂਜੀ ਹਾਂਜੀ।
ਤੇ ਉੱਧਰੋਂ ਇੱਧਰਲੇ ਪਾਸੇ ਆਉਣਾ ਕਾਫੀ ਚੇਂਜੇਬਲ ਆ ਨਾ, ਵੀ ਕਿਵੇਂ ਤੁਸੀਂ ਇੱਧਰ ਨੂੰ ਮੂਵ ਔਨ ਕਰ ਲਿਆ?
ਬਸ ਆਪਣੇ ਆਪ ਹੀ ਆਈਡੀਆ ਆ ਗਏ ਤਾਂ ਇੱਧਰ ਨੂੰ ਆ ਗਏ।
ਅੱਛਾ ਬਾਈ ਜੀ, ਹੁਣ ਜਿਹੜੀ ਫਰੈਂਚਾਈਜ਼ੀ 'ਚ ਆਪਾਂ ਬੈਠੇ ਹਾਂ, ਫਿਲੌਰ ਵਾਲੀ ਫਰੈਂਚਾਈਜ਼ੀ 'ਚ ਬੈਠੇ ਹਾਂ, ਅੱਛਾ, ਇਹਨੂੰ ਇੰਨੀ ਕੁ ਫਰੈਂਚਾਈਜ਼ੀ ਸੈਟਅਪ ਨੂੰ ਕਿੰਨਾ ਖਰਚਾ ਆ ਜਾਂਦਾ?
ਹਾਂਜੀ।
ਦੇਖੋ, ਅਸੀਂ ਇਹਨੂੰ 25 ਤੋਂ 30 ਲੱਖ ਦੇ ਰੁਪਈਏ ਦੇ ਵਿੱਚ ਵਿੱਚ ਸੈਟਅਪ ਹੁੰਦਾ ਸਾਰਾ।
ਅੱਛਾ,
ਹਾਂਜੀ, ਇੰਨਾ ਖਰਚਾ ਆ ਜਾਂਦਾ ਇੰਨੇ ਇਹੋ ਜਿਹਾ ਕੰਮ ਕਰਨ ਵਾਸਤੇ।
ਮਤਲਬ ਇੱਕ ਫਰੈਂਚਾਈਜ਼ੀ ਨੂੰ ਸੈਟਅਪ ਕਰਨ ਲਈ 25 ਤੋਂ 30 ਲੱਖ ਰੁਪਏ।
ਹਾਂਜੀ, ਇੰਨਾ ਖਰਚੇ 'ਚ ਕੰਮ ਸੈੱਟ ਹੋ ਜਾਂਦਾ ਸਾਰਾ।
ਓਕੇ। ਅੱਛਾ, ਤੇ ਮਤਲਬ ਹੁਣ ਜਿਹੜੇ ਤੁਸੀਂ ਕਰਦੇ ਹੋ ਉਹ ਕਿਵੇਂ ਆ, ਮਤਲਬ 50-50 ਕਰ ਰਹੇ ਹੋ ਜਾਂ ਕਿਸ ਤਰੀਕੇ ਨਾਲ?
ਹਾਂਜੀ। ਨਹੀਂ, ਗਾਂਹ ਵਾਲੇ ਜਿਹੜੇ ਅਸੀਂ ਫਰੈਂਚਾਈਜ਼ ਦੇ ਰਹੇ ਹਾਂ, ਹੁਣ ਚਾਰ ਵਾ ਆਲਰੇਡੀ ਮੈਂ ਮਹੀਨੇ ਜਾਂ ਇੱਕ ਦੋ ਮਹੀਨੇ 'ਚ ਹੋ ਜਾਣੀ ਆ, ਉਹ ਸਾਰੇ ਫਰੈਂਚਾਈਜ਼ ਦੇ ਰਹੇ ਉਹ ਨਹੀਂ ਅਸੀਂ।
ਅੱਛਾ, ਤੇ ਕੀ ਫਰੈਂਚਾਈਜ਼ੀ ਮਾਡਲ ਕੀ ਹੋਏਗਾ?
ਫਰੈਂਚ ਮੇਨ ਤੁਸੀਂ ਕੀ ਪੁੱਛਣਾ ਚਾਹੁੰਦੇ, ਕੀ ਮਾਡਲ 'ਚ ਕੀ ਹੈ?
ਮਤਲਬ ਫਰੈਂਚਾਈਜ਼ੀ ਦੇ ਵਿੱਚ ਕਿਸ ਤਰੀਕੇ ਨਾਲ ਜਿਹੜਾ ਬੰਦੇ ਨੇ ਫਰੈਂਚਾਈਜ਼ੀ ਲੈਣੀ ਆ, ਕਿਸ ਤਰੀਕੇ ਨਾਲ ਕਿੰਨੀ ਪੇਮੈਂਟ, ਮਤਲਬ ਰਾਇਲਟੀ ਕਿੰਨੀ ਹੋਏਗੀ, ਹੈ ਨਾ, ਕਮਿਸ਼ਨ ਤੁਹਾਡਾ ਕਿੰਨਾ ਹੋਣਾ?
ਹਾਂਜੀ। ਅਸੀਂ ਰਾਇਲਟੀ ਨਹੀਂ ਲੈਂਦੇ, ਅਸੀਂ ਇਕੱਲੀ ਇੱਕ ਟਾਈਮ, ਵਨ ਟਾਈਮ ਹੀ ਬਸ ਫਰੈਂਚਾਈਜ਼ ਫੀਸ ਲੈਣੀ ਹੈ, ਰਾਇਲਟੀ ਨਹੀਂ ਲੈਂਦੇ ਅਸੀਂ ਅਜੇ।
ਅੱਛਾ, ਤੇ ਮੈਨਿਊ ਤੁਹਾਡਾ ਹੀ ਰਹੂਗਾ ਉਹ ਚੀਜ਼?
ਮੈਨਿਊ 100% ਸਾਡੇ ਰਹੂਗਾ ਜੀ।
ਓਕੇ।
ਹਾਂਜੀ, ਮੈਨਿਊ ਨਹੀਂ ਕੋਈ ਬਾਹਰੋਂ, ਜਿਹੜੇ ਅਸੀਂ ਜਿਹੜੀ ਕਿ ਜੇ ਸੌਸਾਂ ਜਾਂ ਲਾਈਕ ਹੋਰ ਚੀਜ਼ਾਂ ਜਿਹੜੀ ਯੂਜ਼ ਹੋਣੀਆਂ, ਉਹ ਵੀ ਅਸੀਂ ਵੈਂਡਰ 'ਚ ਸਿਲੈਕਟ ਕਰਾਂਗੇ, ਉਹਨਾਂ ਤੋਂ ਹੀ ਲੈਣੀਆਂ ਪੈਣਗੀਆਂ।
ਅੱਛਾ,
ਅਤੇ ਇਹ ਨਹੀਂ ਹੈਗਾ ਵੀ ਵੈਂਡਰ ਅਸੀਂ ਯੂਜ਼ ਕਰਦੇ ਤਾਂ ਰੇਟ ਜ਼ਿਆਦਾ ਹੋਣਗੇ, ਰੇਟ ਵੀ ਪਬਲਿਕ ਨਾਲੋਂ ਘੱਟ 'ਤੇ ਹੋਣਗੇ ਸਾਰੇ ਜੋ। ਹਾਂ, ਇਹ ਨਹੀਂ ਹੈਗਾ ਵੀ ਰੇਟ ਜ਼ਿਆਦਾ ਕਰਕੇ ਕਰ।
ਮਤਲਬ ਕੁਆਲਿਟੀ ਵਾਈਜ਼ ਜਿਹੜਾ ਵੀ ਫੂਡ ਤੁਸੀਂ ਪ੍ਰੋਵਾਈਡ ਕਰਨਾ ਉਹ ਕਿਸੇ ਚੰਗੇ ਵੈਂਡਰ ਤੋਂ ਪ੍ਰੋਵਾਈਡ ਕਰਕੇ ਦੇਣਾ, ਤੇ ਉਹਦੇ ਵਾਸਤੇ ਤੁਹਾਨੂੰ ਤੁਹਾਡੀ ਜ਼ਿੰਮੇਵਾਰ ਤੁਹਾਡੀ ਹੋਊਗੀ।
ਬਿਲਕੁਲ ਜੀ, ਬਿਲਕੁਲ ਸਾਡੇ। ਹਾਂਜੀ, ਉਹ ਸਾਰੀ ਜ਼ਿੰਮੇਵਾਰੀ ਸਾਡੀ ਹੈ, ਵੈਂਡਰ ਅਸੀਂ ਲੱਭ ਕੇ ਦੇਣੇ ਆ, ਸਾਰਾ ਉਹ ਸਾਡੀ ਜ਼ਿੰਮੇਵਾਰੀ 'ਤੇ ਹੋਣਾ ਕੰਮ।
ਅੱਛਾ, ਓਕੇ।
ਹਾਂਜੀ।
ਪਰ ਹੁਣ ਜਿਹੜੇ 7 8 6 7 ਤੁਸੀਂ ਮੈਨੇਜ ਕਰਦੇ ਹੋ, ਉਹ ਕਿਵੇਂ ਠੀਕ ਈਜ਼ੀਲੀ ਹੋ ਜਾਂਦੇ ਨੇ?
ਬਹੁਤ ਹੀ ਆਰਾਮ ਨਾਲ ਕਰ ਰਹੇ ਜੀ, ਆਰਾਮ ਨਾਲ ਕਰ ਰਹੇ।
ਅੱਛਾ, ਇਹ ਤਾਂ ਅੱਜ ਕੱਲ੍ਹ ਦਾ ਇੱਕ ਰੈਸਟੋਰੈਂਟ ਚਲਾਉਣਾ ਬਹੁਤ ਔਖਾ ਹੋ ਜਾਂਦਾ, ਤੁਸੀਂ ਤਾਂ ਫਿਰ ਵੀ 6 ਰੈਸਟੋਰੈਂਟ ਚਲਾ ਰਹੇ ਹੋ।
ਦੇਖ ਲਓ ਜੀ, ਹੁਣ ਮੈਂ ਰਾਊਂਡ ਤਾਂ ਤਿੰਨ ਘੁੰਮ ਆਇਆ ਵਾਂ, ਹੁਣ ਚੌਥੇ 'ਤੇ ਇੱਥੇ ਆ ਗਿਆ ਜੀ।
ਅੱਛਾ, ਨਹੀਂ ਹੁਣ ਸ਼ਾਮ ਤੱਕ ਵੇ ਬੈਗ ਰੱਖਿਆ ਹੋਣਾ ਨਾਲ ਫਿਰ ਨੋਟਾਂ ਵਾਲਾ ਵੀ, ਨਾਲ ਨਾਲ ਕੈਸ਼ ਵੀ ਇਕੱਠਾ ਕਰਦੇ ਹੋਣੇ ਬਈ ਇਹਦੇ ਵਿੱਚੋਂ ਇੰਨਾ ਆ ਗਿਆ, ਇਹਨੂੰ ਇੰਨਾ ਆ ਗਿਆ।
ਹਾਂਜੀ। ਉਹ ਤਾਂ ਅੱਜ ਕੱਲ੍ਹ ਜੀ ਬੈਂਕ 'ਚ ਹੀ ਤੁਰੇ ਜਾਂਦੇ ਜ਼ਿਆਦਾ, ਅੱਜ ਕੱਲ੍ਹ ਤਾਂ ਜੀ ਗੂਗਲ ਪੇ ਹੀ ਹੁੰਦਾ ਸਾਰਾ ਜ਼ਿਆਦਾ, ਕੈਸ਼ ਵਾਲਾ ਕੰਮ ਨਹੀਂ।
ਅੱਛਾ, ਹਾਂ, ਇਹ ਵੀ ਬਚਾ ਬਾਈ, ਇਹ ਗੱਲ ਮੈਂ ਕਲੀਅਰ ਕਰ ਦੇਵਾਂ, ਬਾਈ ਕੋਲ ਬੈਗ ਨਹੀਂ ਹੁੰਦਾ ਤੇ ਬਾਈ ਦੀ ਜਿੰਨੀ ਪੇਮੈਂਟ ਜਾਂਦੀ ਹੈ ਗੂਗਲ ਪੇ ਹੀ ਜਾਂਦੀ ਹੈ।
ਹਾਂਜੀ।
ਐਵੇਂ ਭਰਾਵਾ ਕੋਈ ਬਾਅਦ 'ਚ ਮੇਰੀ ਵੀਡੀਓ ਦੇਖ ਕੇ ਕੋਈ ਮਗਰ ਲੱਗ ਜੇ, ਕਲੀਅਰ ਜੀ ਗੱਲ ਆ। ਅੱਛਾ, ਬਾਈ ਦੇ ਕੋਲ ਇੱਕ ਰਿਵਾਲਵਰ ਵੀ ਕੋਲ ਹੁੰਦਾ ਆ, ਇਹ ਵੀ ਧਿਆਨ ਰੱਖਿਓ,
ਬਿਲਕੁਲ ਜੀ, ਬਿਲਕੁਲ।
ਕਿਉਂਕਿ ਮੇਰੀ ਗੱਲ ਇੱਕ ਸੁਣ ਕੇ ਦੂਜੇ ਪਾਸੇ ਨਾ ਕਿ ਤੁਰ ਪਿਓ, ਬਾਅਦ 'ਚ ਕਿਤੇ ਕੁੰਡਾ ਕਰਾ ਕੇ ਬਹਿ ਜਿਓ। ਤੇ ਬਾਈ ਜੀ, ਅੱਛਾ, ਤੁਹਾਨੂੰ ਆਪਣੇ ਮੈਨੂ 'ਚ ਕਿਹੜੀ ਸਭ ਤੋਂ ਬੈਸਟ ਚੀਜ਼ ਲੱਗਦੀ ਹੈ?
ਦੇਖੋ ਜੀ, ਸਾਨੂੰ ਸਾਰੀਆਂ ਚੀਜ਼ਾਂ ਬਹੁਤ ਪਿਆਰੀਆਂ ਪਹਿਲੀ ਗੱਲ ਤਾਂ, ਹੈ ਨਾ, ਸਾਨੂੰ ਸਾਰੀ।
ਜੀ? ਨਹੀਂ, ਪਰ ਫਿਰ ਵੀ ਹੁੰਦਾ ਨਾ ਵੀ ਜੇ ਮੰਨ ਲਓ ਵਾਹਵਾ ਬੱਚੇ ਨੇ, ਉਹਨਾਂ ਵਿੱਚੋਂ ਇੱਕ ਬੱਚਾ ਬੜਾ ਹੀ ਪਿਆਰਾ ਹੁੰਦਾ ਵੀ ਜਿਹੜਾ ਯਾਰ ਵੀ ਆਹ ਤਾਂ ਐਂਡ ਹੀ ਆ, ਸਿਰਾ ਹੀ ਆ ਤਾਂ।
ਵੈਸੇ ਮੈਂ ਜਿਹੜੇ ਰੈਪ ਜ਼ਿਆਦਾ ਲਾਈਕ ਕਰਦਾ।
ਅੱਛਾ, ਤੁਸੀਂ ਰੈਪ ਜ਼ਿਆਦਾ ਲਾਈਕ ਕਰਦੇ ਹੋ। ਓਕੇ।
ਹਾਂਜੀ।
ਅੱਛਾ, ਤੁਹਾਡਾ ਅਸੀਂ ਅੱਜ ਸਾਰਾ ਜਿੰਨਾ ਵੀ ਮੈਨਿਊ ਟਰਾਈ ਕੀਤਾ, ਅੱਜ ਅਸੀਂ ਵੈਜ ਟਰਾਈ ਕੀਤਾ, ਕਿਉਂਕਿ ਸਾਡੇ ਜਿੰਨੇ ਵੀ ਸਬਸਕ੍ਰਾਈਬਰ ਹੈ ਨਾ, ਸਾਨੂੰ ਵੈਜੀਟੇਰੀਅਨ ਵਾਸਤੇ ਬਹੁਤ ਕਹਿੰਦੇ ਵੀ ਸਾਨੂੰ ਵੈਜ ਖਾਣਾ ਨਹੀਂ ਕਿਤੇ ਚੰਗਾ ਰਿਕਮੈਂਡ ਕਰਦੇ, ਨੋਨ ਵੈਜ ਅਸੀਂ ਬਹੁਤ ਰਿਕਮੈਂਡ ਕੀਤਾ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਅੱਜ ਪਹਿਲਾ ਮੈਨਿਊ ਅਸੀਂ ਜਿਹੜਾ ਤੁਹਾਡਾ ਇਹ ਕਰਾਂਗੇ, ਵੈਜ ਕੀਤਾ, ਤੇ ਨੋਨ ਵੈਜ ਵਾਲਾ ਅਸੀਂ ਕਿਸੇ ਹੋਰ ਫਰੈਂਚਾਈਜ਼ੀ ਤੁਹਾਡੀ ਕਰਾਂਗੇ, ਚਾਹੇ ਮਹਿਤਪੁਰ ਕਰੀਏ ਤਾਂ ਚਾਹੇ ਤੁਹਾਡੀ ਸ਼ਾਹਕੋਟ ਕਰੀਏ।
ਠੀਕ ਹੈ। ਸ਼ਾਹਕੋਟ ਆਇਓ ਜੀ ਤੁਸੀਂ, ਉੱਥੇ ਜ਼ਰੂਰ ਕਰਾਂਗੇ ਤੁਹਾਨੂੰ।
ਬਿਲਕੁਲ, ਤੇ ਸ਼ਾਹਕੋਟ ਅਸੀਂ ਤੁਹਾਨੂੰ ਮਿਲਣਾ ਜੀ, ਤੁਹਾਨੂੰ ਤੁਸੀਂ ਤਾਂ ਭੈਣ ਜੀ ਹੁਣੀ ਦੋਨੇ ਪੱਕਾ ਵਾਅਦਾ ਰਹਿ ਗਿਆ ਭਾਜੀ।
ਹਾਂਜੀ, ਬਿਲਕੁਲ ਜੀ। ਹਾਂ, ਵਾਅਦਾ ਜੀ, ਵਾਅਦਾ ਤੁਹਾਡੇ ਨਾਲ। ਹਾਂਜੀ, ਜ਼ਰੂਰ ਮਿਲਾਂਗੇ।
ਚਲੋ ਜੀ, ਕਿਆ ਬਾਤ ਹੈ, ਬਹੁਤ ਵਧੀਆ ਭਾਜੀ, ਜਲਦੀ ਤੁਹਾਨੂੰ ਅਸੀਂ ਉੱਥੇ ਮਿਲਦੇ ਹਾਂ ਜੀ।
ਹਾਂਜੀ।
Thank you ਸੋ ਮਚ ਭਾਜੀ।
ਹਾਂਜੀ, thank you ਜੀ।
ਤੇ ਬਹੁਤ ਵਧੀਆ ਸਾਡੇ ਸਰਦਾਰ ਭਰਾ ਨੇ ਸਾਡੇ ਕੰਮ ਕਰ ਰਹੇ ਨੇ, ਸਪੋਰਟ ਕਰਨੀ ਆ ਦੱਬ ਕੇ। ਤੇ ਬਈ ਇੱਥੇ ਫਿਲੌਰ ਵਾਲਾ ਐਡਰੈਸ ਦੱਸ ਦਿਓ ਕਿੱਥੇ ਹੈਗਾ?
ਦੇਖੋ ਜੀ, ਇਹ ਆਪਣਾ ਫਿਲੌਰ ਓਲਡ GT road, ਨੇੜੇ ਮਹਿੰਦਰਾ ਟਰੈਕਟਰ ਏਜੰਸੀ 'ਤੇ ਹੈਗਾ ਜੀ ਸਾਡਾ Pizza 360।
ਜੀ ਤੇ ਨਾਲ HDFC ਵੀ ਬੈਂਕ ਹੈ ਸ਼ਾਇਦ ਨਾ?
ਹਾਂਜੀ, HDFC ਵੀ ਨਾਲ ਹੀ ਆ ਜੀ। ਹਾਂਜੀ ਹਾਂਜੀ, ਬੈਂਕ ਵੀ ਨਾਲ ਹੀ।
ਨਾਲ ਬੈਂਕ ਵੀ ਨਾਲ ਹੀ HDFC।
ਹਾਂਜੀ।
ਤੇ ਬਸ ਤੁਸੀਂ ਇੱਥੇ ਟਾਈਮਿੰਗ ਕੀ ਹੁੰਦੀ ਭਾਜੀ ਇੱਥੇ ਕਿੰਨੇ ਵਜੇ ਦੀ?
ਇਹ ਸਵੇਰੇ ਮਾਰਨਿੰਗ 10 ਤੋਂ ਰਾਤ ਦੇ 10 ਵਜੇ ਤੱਕ ਆ ਜੀ ਆਪਣੀ।
ਸਵੇਰੇ 10 ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਜਦੋਂ ਮਰਜ਼ੀ ਆਓ, ਵਧੀਆ ਖਾਣਾ ਰਿਕਮੈਂਡ ਆ, ਪੂਰਾ ਵਧੀਆ। ਇੱਕ ਗੱਲ ਹੋਰ ਆ ਵੀ ਅਸੀਂ ਜਿੰਨਾ ਅੱਜ ਫੂਡ ਟਰਾਈ ਕੀਤਾ ਆ, ਉਸ ਫੂਡ ਦੀ ਗਰੰਟੀ ਸਾਡੀ ਆ ਵੀ ਜਿੱਦਾਂ ਦਾ ਅਸੀਂ ਟੇਸਟ ਕੀਤਾ ਉਵੇਂ ਦਾ ਫਲੇਵਰ ਤੁਹਾਨੂੰ ਵਾਕਈ ਮਿਲਣਾ। ਜੇ ਤੁਸੀਂ ਇੱਥੇ ਕਹੋਗੇ, ਉਹਨਾਂ ਨੂੰ ਕਹਿ ਦਿਓ ਵੀ ਜਿਹੜੇ ਚੈਨਲ ਵਾਲੇ ਖਾ ਕੇ ਸੇਮ ਫਲੇਵਰ ਬਣਾ ਦਿਓ, ਫਿਰ ਬਾਈ ਸਪੈਸ਼ਲ ਬਣਾ ਕੇ ਦਊਗਾ ਜਿਹੜਾ ਉਹ ਪਿੱਛੇ ਬੈਠਾ ਆ।
ਹਾਂਜੀ,
ਤੇ ਵਾਕਈ ਬਹੁਤ ਵਧੀਆ ਫਲੇਵਰ ਲੱਗਾ, ਕਿਉਂਕਿ ਅੱਜ ਤੱਕ ਮੈਨੂੰ ਨਾ ਛੇਤੀ ਕਿਤੇ ਅਸੀਂ ਇੱਕ ਦੋ ਹੋਰ ਵੀ ਬ੍ਰਾਂਡ ਕੀਤੇ ਸੀ ਪਰ ਉਹ ਮੈਨੂੰ ਪਸੰਦ ਨਹੀਂ ਆਏ ਤੇ ਮੈਂ ਉਹ ਅਪਲੋਡ ਹੀ ਨਹੀਂ ਕੀਤਾ।
ਠੀਕ ਹੈ ਜੀ।
ਤੇ ਕਿਉਂਕਿ ਸਾਨੂੰ ਜਿੱਥੇ ਫੂਡ ਨਾ ਪਸੰਦ ਆਵੇ, ਸਾਡੀ ਇੱਕ ਸਭ ਤੋਂ ਵੱਡੀ ਬਿਮਾਰੀ ਇਹ ਹੈ, ਜੇ ਸਾਨੂੰ ਚੰਗਾ ਨਾ ਲੱਗਾ ਅਸੀਂ ਮੂੰਹ ਤੇ ਕਹਿ ਕੇ ਜਾਈਦਾ ਸਾਨੂੰ ਨਹੀਂ ਚੰਗਾ ਲੱਗਾ।
ਨਹੀਂ, ਬਹੁਤ ਵਧੀਆ ਗੱਲ ਜੀ, ਇਸ ਮੂੰਹ 'ਤੇ ਕਹਿ ਦੇਣਾ ਚਾਹੀਦਾ ਹੈ।
ਜੀ,
ਜੇ ਬਾਅਦ 'ਚ ਲੋਕੀ ਕਹਿਣ ਵੀ ਉਹ ਸਹੀ ਨਹੀਂ ਸੀ, ਉਹ ਗਲਤ ਹੋ ਜਾਂਦਾ ਕੰਮ, ਫਿਰ ਤੁਹਾਡੀ ਬਦਨਾਮੀ ਜ਼ਿਆਦਾ ਹੋਣੀ ਸਾਡੇ ਨਾਲੋਂ ਵੀ।
ਗਲਤ ਹੋ ਜਾਂਦਾ ਆਬਵੀਅਸਲੀ ਇਹੀ ਚੀਜ਼ ਆ।
ਹਾਂਜੀ, ਇਹ ਗੱਲ ਹੁਣ
ਇਸ ਕਰਕੇ ਤੂੰ ਇੱਕ ਗੱਲ ਹੋਰ ਦੱਸ ਦਈਏ ਤੁਹਾਨੂੰ, ਪਰ ਕਈ ਲੋਕ ਕਹਿ ਦਿੰਦੇ ਆ ਬਾਈ ਵੀ ਤੁਸੀਂ ਪੈਸੇ ਲੈ ਕੇ ਇੱਥੇ ਪੈਸੇ ਲੈ ਲਏ ਹੋਣੇ ਆ ਜੀ ਪ੍ਰਮੋਸ਼ਨ ਕਰਨ ਲਈ। ਬਾਈ ਬੈਠੇ ਨੇ ਮੂੰਹ ਤੇ, ਬਾਈ ਨੂੰ ਪੁੱਛ ਲਿਓ ਵੀ ਬਾਈ ਕਿੰਨੇ ਪੈਸੇ ਲਏ ਤੁਹਾਡੇ ਕੋਲ।
ਮੇਰੇ ਨਾਲ ਕੋਈ ਪੈਸੇ ਦੀ ਗੱਲ ਹੀ ਨਹੀਂ ਹੋਈ ਜੀ, ਹੋਣੀ ਵੀ ਨਹੀਂ।
ਨਾ ਗੱਲ ਹੋਈ ਆ ਤੇ ਨਾ ਹੋਣੀ ਆ, ਕਲੀਅਰ ਜੀ ਗੱਲ ਆ। ਸਾਡਾ ਸ਼ੁਰੂ ਤੋਂ ਲੈ ਕੇ ਐਂਡ ਤੱਕ, ਜਦ ਤੱਕ ਸਾਹ ਚੱਲਦੇ ਨੇ, ਜਦ ਤੱਕ ਸਾਡਾ ਚੈਨਲ ਚੱਲਦਾ, ਫ੍ਰੀ ਆਫ ਕਾਸਟ ਪ੍ਰਮੋਸ਼ਨ ਹੋਊਗੀ, ਪਰ ਹੋਊਗੀ ਇਕੱਲੇ ਪੰਜਾਬੀ ਦੀ।
ਹੂੰ,
ਇਹ ਚੇਤਾ ਭੁਲਾ ਦਿਓ ਵੀ ਕਿਸੇ ਹੋਰ ਦੀ ਕਰਾਂਗੇ, ਇਕੱਲੇ ਪੰਜਾਬੀ ਦੀ ਕਰਾਂਗੇ। ਤੇ ਇਹ ਚੈਨਲ ਸਿਰਫ ਤੁਹਾਡੇ ਪੰਜਾਬੀ ਦਾ ਤੇ ਪਿੰਡਾਂ ਵਾਲੇ ਪੰਜਾਬੀਆਂ ਦੇ ਸਪੋਰਟ ਕਰਨਗੇ, ਨਾ ਕਿ ਕਿਸੇ ਹੋਰ ਦੀ। ਕਿਉਂ ਭਾਜੀ?
ਬਿਲਕੁਲ ਬਿਲਕੁਲ ਜੀ।
ਤੇ ਚਲੋ so thank you so much ਜੀ, ਬਹੁਤ ਵਧੀਆ ਲੱਗਾ ਅੱਜ ਦਾ ਪੂਰਾ ਮੈਨਿਊ ਇੰਜੋਏ ਕਰਕੇ। ਤੇ ਹੁਣ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੇ ਇੰਗਲੈਂਡ ਵਾਲੇ ਭਰਾ ਦੀ ਕੋਸ਼ਿਸ਼ ਕਿਵੇਂ ਲੱਗੀ। Thank you so much.